15 ਅਗਸਤ ਨੂੰ ਵਾਲੀ ਆ ਤੇ ਸੀਨੀਅਰ ਐਸਪੀ ਸਾਹਿਬ ਦੀ ਹਾਜ਼ਰੀ ਤੇ ਪੀਜੀਪੀ ਸਾਹਿਬ ਦੀ ਹਾਜ਼ਰੀ ਤੇ 15 ਅਗਸਤ ਦੇ ਸਬੰਧ ਵਿੱਚ ਚੱਕਰੀ ਬਾਜ਼ਾਰ ਦੇ ਵਿੱਚ ਸਾਰੇ ਇਹਨਾਂ ਬਾਜ਼ਾਰਾਂ ਵਿੱਚ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ ਹੈ ਕੀ ਇਹਦੇ ਵਿੱਚ ਸਰਚ ਕੀਤਾ ਗਿਆ ਜਾਂ ਕਿੰnur ਕਿਤੇ ਕਿਤੇ ਸਰਚ ਕੀਤਾ ਸਾਰੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਰਵੇ 15 ਅਗਸਤ ਨੂੰ ਖੁਸ਼ੀ-ਖੁਸ਼ੀ ਬਣਾਉਣ ਜੇ ਕੋਈ ਲਵਾਰਥ ਚੀਜ਼ ਮਿਲਦੀ ਹੈ ਲਵਾਰਥ ਵਾਟਸਐਪ ਮਿਲਦਾ ਕੋਈ ਬੈਗ ਮਿਲਦਾ ਉਹਦੇ ਸਾਨੂੰ ਸੂਚਨਾ ਦੇਣ ਕੋਈ ਅਣਸਖਾਵਿਕ ਘਟਨਾ ਨਾ ਵਾਪਰ ਜੇ ਇਸ ਕਰਕੇ ਫਲੈਗ ਮਾਰਚ ਕਰ ਰਹੇ ਹਾਂ ਸਮਝੋ ਦੋਕਾ ਤੇ ਕੀ ਪ੍ਰਭਾਵ ਪਾਏਗਾ ਲੋਕਾਂ ਦੇ ਵਿੱਚ ਉਹਨਾਂ ਦੇ ਵਿਸ਼ਵਾਸ ਬਣੇਗਾ ਕਿ ਪੁਲਿਸ ਸਾਡੇ ਨਾਲ 24 ਘੰਟੇ ਤੁਰੇ ਰਹੇਗੀ ਤੁਹਾਡ ਨੂੰ ਕੋਈ ਸੰਪਰਕ ਕਰਨ ਲਈ ਪੁਲਿਸ ਆਮ ਲੋਕ ਕੀ ਕਰਦੇ ਆਂ ਤੁਹਾਡ ਨੂੰ ਸੰਪਰਕ ਲਈ ਐਸਐਚਓ ਦਾ ਨੰਬਰ ਹੈ ਜੀ ਮੇਰਾ ਨੰਬਰ ਆ ਜੀ ਸੀਡੀ ਐਸ ਸੱਤ ਸੇਵਲਾਇੰ ਦਾ ਨੰਬਰ ਹੈ ਕੰਟਰੋਲ ਰੂਮ ਦਾ ਨੰਬਰ ਹਰ ਜਿੱਥੇ ਦਾ ਹੈ ਚੱਕਰ ਜੇ ਅਸੀਂ ਉਹ ਸਾਰਾ ਜੀ ਬੈਂਕ ਕਲੋਨੀ ਵਾਲੇ ਪਾਸੇ ਇਧਰ ਨਿਕਲ ਕੇ ਸਾਰਾ ਹਸੀ ਦਾ ਪੁਲਿਸ ਸਾਰਾ ਕਰਾਂਗੇ ਲੱਗਦਾ ਕਿ ਜਿਹੜੇ ਤੁਹ ਜਿਹੜਾ ਸਰਵੇਖਣ ਗਲਤ ਤਰ੍ਹਾਂ ਸਭ ਉਹਨਾਂ ਤੇ ਏਅਰਫਲੈਗ ਮਾਰਕ ਦਾ ਪ੍ਰਭਾਵ ਪਿਆਗਾ ਬਿਲਕੁਲ ਪਈਗਾ ਜੇ ਆ ਆਮ ਨਾਗਰਿਕ ਦੇ ਅੰਦਰ ਡਰ ਦੀ ਭਾਵਨਾ ਖਤਮ ਹੁੰਦੀ ਆ ਤੇ ਮਾੜੇ ਅੰਸਰ ਅੰਸਰ ਦੇ ਅੰਦਰ ਵੀ ਇਹ ਭਾਵਨਾ ਹੁੰਦੀ ਆ ਵੀ ਮੈਂ ਪੁੱਛ ਕੇ ਅੱਗੇ ਨਾ ਜਾਵਾਂ ਲੋਕਾਂ ਜਾਂ ਪਛਾ ਇਹ ਪਤਰਾਗਾ ਸੌਣ ਵਾਲੀ ਆ ਤੇ ਸੀਨੀਅਰ ਐਸਐਸਪੀ ਸਾਹਿਬ ਦੀ ਹਾਜ਼ਰੀ ਤੇ ਪੀਜੀਪੀ ਸਾਹਿਬ ਦੀ ਹਾਜ਼ਰੀ ਤੇ 15 ਅਗਸਤ ਦੇ ਸੰਬੰਧ ਵਿੱਚ ਚੱਕਰੀ ਬਾਜ਼ਾਰ ਦੇ ਵਿੱਚ ਸਾਰੇ ਇਹਨਾਂ ਬਾਜ਼ਾਰਾਂ ਵਿੱਚ ਸ਼ਹਿਰ ਦੇ ਵਿੱਚ ਫਲੈਗ ਮਾਰਚ ਕੀਤਾ ਗਿਆ ਹੈ ਕੀ ਇਹਦੇ ਵਿੱਚ ਸਰਚ ਕੀਤਾ ਗਿਆ ਜਾਂ ਇਹ ਮੂਰ ਕਿਤੇ ਕਿਤੇ ਸਰਚ ਕੀਤਾ ਸਾਰੇ ਬਾਜ਼ਾਰਾਂ ਦੇ ਵਿੱਚ ਘੁੰਮ ਕੇ ਲੋਕਾਂ ਦੇ ਵਿੱਚ ਵਿਸ਼ਵਾਸ ਦੀ ਭਾਵਨਾ ਰਵੇ 15 ਅਗਸਤ ਨੂੰ ਖੁਸ਼ੀ-ਖੁਸ਼ੀ ਬਣਾਉਣ ਜੇ ਕੋਈ ਲਵਾਰਥ ਚੀਜ਼ ਮਿਲਦੀ ਹੈ ਲਵਾਰਥ ਬੋਟਸੈਕ ਮਿਲਦਾ ਕੋਈ ਬੈਗ ਮਿਲਦਾ ਉਹਦੇ ਸਾਨੂੰ ਸੂਚਨਾ ਦੇਣ ਕੋਈ ਅਨਸਖਾ ਵੀ ਘਟਾਣਾ ਵਾਪਰ ਜੇ ਇਸ ਕਰਕੇ ਫਲੈਗ ਮਾਰਚ ਕਰ ਰਹੇ ਨੇ ਕਿੰਨੇ ਕੀ ਸਮੇਂ ਤੋਂ ਲੋਕਾਂ ਤੇ ਕੀ ਪ੍ਰਭਾਵ ਜਾਏਗਾ ਲੋਕਾਂ ਦੇ ਵਿੱਚ ਉਹਨਾਂ ਦੇ ਵਿਸ਼ਵਾਸ ਬਣੇਗਾ ਕਿ ਪੁਲਿਸ ਸਾਡੇ ਨਾਲ 24 ਘੰਟੇ ਤੁਰੇ ਰਹੇਗੀ। ਜੇ ਤੁਹਾਨੂੰ ਕੋਈ ਸੰਪਰਕ ਕਰਨ ਲਈ ਪੁਲਿਸ ਆਮ ਲੋਕ ਕੀ ਕਰਦਾ ਹੈ। ਸਾਡਾ ਸੰਪਰਕ ਲਈ ਐਸਐਚਓ ਦਾ ਨੰਬਰ ਹੈ ਜੀ, ਮੇਰਾ ਨੰਬਰ ਹੈ ਜੀ। ਸੀਡੀਐਸ ਸੱਤ ਸੇਵਲਾਇਨ ਦਾ ਨੰਬਰ ਹੈ, ਕੰਟਰੋਲ ਰੂਮ ਦਾ ਨੰਬਰ, ਹਰਜਿਕਾ ਦਾ ਨੰਬਰ। ਚੱਕਰੀ ਚੱਕਰ ਦਾ ਨੰਬਰ ਸ਼ਹਿਰ ਤੋਂ। ਉਸ ਤੋਂ ਬਾਅਦ ਸਾਰਾ ਜੀ ਬੈਗ ਕਲੋਨੀ ਵਾਲੇ ਪਾਸੇ ਇਧਰ ਨਿਕਲ ਕੇ ਸਾਰਾ ਹਸੀਨ ਦਾ ਪੁਲਿਸ ਸਾਰਾ ਕਰਾਂਗੇ। ਲੱਗਦਾ ਕਿ ਜਿਹੜੇ ਜਿਹੜੇ ਪੁਜਾਇਤ ਜਾਂ ਸਰਵੇ ਜਾਂ ਗਲਤੰਸਫੇ ਉਹਨਾਂ ਤੇ ਇਸ ਬਲੈਕ ਮਾਰਕ ਦਾ ਪ੍ਰਭਾਵ ਜਾਏਗਾ। ਬਿਲਕੁਲ ਪਈਗਾ ਜੀ। ਜਿਆ ਆਮ ਨਾਗਰਿਕ ਦੇ ਅੰਦਰ ਡਰ ਦੀ ਭਾਵਨਾ ਖਤਮ ਹੁੰਦੀ ਆ ਤੇ ਮਾਰੇ ਅੰਸਰ ਦੇ ਅੰਦਰ ਵੀ ਇਹ ਭਾਵਨਾ ਹੁੰਦੀ ਹੈ ਵੀ ਮੈਂ ਪੁੱਛੇ ਅਗੇ ਨਾ ਜਾਵਾਂ ਲੋਕਾਂ ਦੇ ਪਿੱਛੇ